ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿਸ਼ਰੀ ਵਾਲੇ ਦੇ ਵਿੱਚ। ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਚੰਦਬਾਜਾ ਜਦੋਂ ਲੰਘ ਕੇ ਆਪਾਂ ਫਰੀਦਕੋਟ ਨੂੰ ਜਾਂਦੇ ਆ, ਜਿੱਥੋਂ ਚਰਸਤਾ ਆਉਂਦਾ, ਇੱਕ ਸੜਕ ਮੰਡ ਵਾਲੇ ਨੂੰ ਤੇ ਇੱਕ ਮਿਸ਼ਰੀ ਵਾਲੇ ਪਿੰਡ ਨੂੰ ਵਿੱਚ ਐਂਟਰੀ ਮਾਰਦੀ ਆ। ਘਰੇਲੂ ਪਰਿਵਾਰ ਦੇ ਘਰੇ ਇੱਕ ਪੂਰੀ ਜ਼ਬਰਦਸਤ ਝੋਟੀ ਦੀ ਵੀਡੀਓ ਦਿਖਾਉਣੀ ਆ ਤੁਹਾਨੂੰ ਤੇ ਇੱਕ ਕੱਟਾ, ਦੋ ਜਾਨਵਰ ਬਾਈ ਦੇ ਵਿਕਾਊ ਆ। ਆਓ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ।
ਬਹਿ ਜਾ
ਦੀਪ ਨੇੜੇ ਰੱਖੀ ਮਾੜੀ ਜੀ, ਜ਼ੂਮਿੰਗ ਤੇ ਖਿੱਚ ਲਾ, ਆਵਾਜ਼ ਪੜੂ। ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਬਾਈ। ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ, ਵਧੀਆ ਜੀ, ਮੌਜਾਂ ਜੀ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਨਾਂ ਬਲਵਿੰਦਰ ਸਿੰਘ, ਪਿੰਡ ਮਿਸ਼ਰੀ ਵਾਲਾ।
ਜੀ ਠੀਕ ਆ ਜੀ। ਬਲਵਿੰਦਰ ਬਾਈ, ਜਿਹੜੀ ਆਹ ਝੋਟੀ ਆ ਇਹ ਕਿੰਨਵਾਂ ਸੂਆ ਸੁੰਦੀ ਆ ਬਾਈ?
ਹਾਂਜੀ ਹਾਂਜੀ। ਇਹ ਦੂਜੇ ਸੂਏ ਸੂਣਾ ਵੀਰੇ ਨੇ।
ਦੂਜੇ ਸੂਏ ਸੂਣਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਦੁੱਧ ਕਿੰਨਾ ਕੁ ਚੋਇਆ ਬਾਈ ਆਪਾਂ?
ਦੁੱਧ ਬਾਰਾਂ ਲੀਟਰ ਦਿੰਦੀ ਹੈ, ਚੋਇਆ ਆਪਾਂ ਹਰਿਆਣੇ ਚੋਂ ਲਿਆਂਦੀ ਸੀ ਇਹ।
ਠੀਕ ਆ ਬਾਈ, ਪਹਿਲੇ ਸੂਏ ਚੋਇਆ ਬਾਰਾਂ ਲੀਟਰ।
ਹਾਂ ਹਾਂ, ਪਹਿਲੇ ਸੂਏ।
ਠੀਕ ਆ ਬਾਈ, ਐਤਕੀ ਫਿਰ ਟੀਕਾ ਟੂਕਾ ਕਿਹੜਾ ਰਖਵਾਤਾ ਬਾਈ ਇਹਨੂੰ?
ਠੀਕ ਹੈ, ਇਹ ਭਲੂਰੋਂ ਬਣਾਈ ਆ ਜੀ, ਡਾਇਰੈਕਟ ਕ੍ਰੋਸਿੰਗ ਆ ਇਹ। ਉਹ ਜਿਹੜਾ ਤੀਜੇ ਕਿ ਚੌਥੇ ਨੰਬਰ ਤੇ ਆਇਆ ਝੋਟਾ, ਉਹ ਤੋਂ ਕਰਾ ਕੇ ਲਿਆਂਦੀ।
ਠੀਕ ਆ ਠੀਕ ਆ ਬਾਈ, ਠੀਕ ਆ ਬਾਈ, ਠੀਕ ਆ।
ਹਾਂਜੀ
ਤੇ ਬਾਈ ਫਿਰ ਹੁਣ ਮੰਨ ਲਾ ਇਹਨੂੰ ਵੇਚਣਾ ਆਪਾਂ ਹਨਾ, ਠੀਕ ਆ।
ਹਾਂਜੀ ਹਾਂਜੀ।
ਰੇਟ ਬਾਈ ਫਿਰ ਕੀ ਤੈਅ ਕੀਤਾ ਇਹਦਾ ਯਾਰ?
ਰੇਟ ਇੱਕ ਪੈਂਤੀ
ਇੱਕ ਪੈਂਤੀ ਮਾਨਤਾਨ ਹੋ ਜੂ ਇਹਦੇ ਵਿੱਚੋਂ ਬਾਈ?
ਕਰ ਦਾਂਗੇ ਥੋੜਾ ਬਹੁਤਾ ਹੀ।
ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ ਇਹਨੂੰ। ਲੈ ਮਿੱਤਰੋ, ਦੂਜਾ ਸੂਆ ਸੁੰਦੀ ਆ, ਪਹਿਲੇ ਸੂਏ ਹਰਿਆਣੇ ਦੇ ਵਿੱਚੋਂ ਇਹ ਆਈ ਹੋਈ ਆ ਕਰਮਾਂ ਵਾਲੀ। ਬਾਰਾਂ ਲੀਟਰ ਦੁੱਧ ਬਾਈ ਹੁਣਾਂ ਨੇ ਪਹਿਲੇ ਸੂਏ ਦੇ ਵਿੱਚ ਇਹਨੇ ਥੱਲੋਂ ਚੋਇਆ ਹੋਇਆ। ਪਲੀ ਪੁਲੀ ਬਹੁਤ ਆ, ਬਾਡੀ ਬੰਤਰ ਦੀ ਖੁੱਲੀ ਡੁੱਲੀ ਆ, ਭਾਵੇਂ ਦੀ ਮੰਜਾ ਡਾਹ ਲਿਓ ਉੱਤੇ ਤੇ ਪੈ ਜਿਓ ਟੌਰਾਂ ਨਾਲ, ਪਰ ਡਿੱਗ ਦੇਣੀ ਹੈ, ਮੇਰਾ ਵਾਅਦਾ।
ਸੀਲ ਵੀ ਬਹੁਤ ਆ ਬਾਈ, ਸੱਤ ਮਹੀਨੇ ਦੁੱਧ ਪਿਆ ਇਹਨੇ ਗੱਭਣ ਹੋ ਕੇ,
ਠੀਕ ਆ ਬਾਈ, ਠੀਕ ਆ ਠੀਕ ਆ ਠੀਕ ਆ। ਲੈ ਵੀ ਮਿੱਤਰੋ, ਲਗਾਤਾਰ ਸੱਤ ਮਹੀਨੇ ਬਾਈ ਹੁਣਾਂ ਨੇ ਦੁੱਧ ਵੀ ਪੀਤਾ ਹੋਇਆ ਇਹਦੇ ਥੱਲੋਂ ਤੇ ਸਿੰਗ ਵੀ ਛੋਟਾ ਛੋਟਾ, ਹਜੇ ਤੇਰਾਂ ਦਿਨ ਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਤੇ ਜੇ ਦੋ ਦਿਨ ਉੱਤਰ ਲੈ ਗਈ ਪੰਦਰਾਂ ਦਿਨਾਂ ਦੀ ਕੱਚੀ ਆ ਤੇ ਪੰਦਰਾਂ ਦਿਨਾਂ ਨੂੰ ਝੋਟੀ ਨੇ ਲਿਬਾਸ ਥੱਲੋਂ ਜਿਹੜਾ ਪੂਰਾ ਖੋਲ ਕੇ ਰਿਕਾਰਡ ਤੋੜ ਦੂਗੀ, ਕਿਉਂਕਿ ਸਿੰਗ ਦੀ ਬਰੀਕੀ, ਧੌਣ ਲੰਮੀ, ਪਿੱਠ ਪੁੜੇ ਦੀ ਖੜਨੀ ਬਹੁਤ ਚੰਗੀ ਆ ਝੋਟੀ ਦੀ, ਬਰੀਕੀ ਅਡਰ ਦੀ ਕੁਆਲਿਟੀ ਬਿਹਤਰੀਨ ਆ ਸਾਰੀ। ਕਹਿਣ ਤੋਂ ਭਾਵ ਇਹ ਆ ਵੀ ਜਿਵੇਂ ਜੇ ਕਿਸੇ ਨੇ ਇੱਕ ਅੱਧੀ ਮੈਂਹ ਰੱਖਣੀ ਆ ਘਰੇ। ਲੈ ਠੀਕ ਆ ਬਾਈ,
ਜਿਵੇਂ ਮਰਜੀ।
ਐ ਤਾਂ ਹੀ ਫਿਰ ਲੱਗਦਾ ਪਨੀਰ ਪਨੂਰ ਖਵਾਉਂਦਾ ਰਿਹਾ ਇਹਨੂੰ ਹਨਾ। ਹਾਂ ਠੀਕ ਆ ਠੀਕ ਆ ਬਾਈ। ਤੇ ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ, ਮਾਨਤਾਨ ਹੋ ਜੂ। ਦੋ ਕੱਟਾ ਜਿਹੜਾ ਬਾਈ ਆਪਣਾ
ਕੱਟਾ ਵੀ ਵੇਚਣਾ ਜੀ।
ਇਸੇ ਦਾ ਹੀ ਬੱਚਾ ਬਾਈ?
ਹਾਂ, ਇਹਦਾ ਬੱਚਾ ਜੀ ਮਗਰਲੇ ਸੂਏ।
ਠੀਕ ਆ ਬਾਈ, ਕਿੰਨੀ ਉਮਰ ਦਾ ਹੋ ਗਿਆ?
ਇਹ ਸਾਲ ਦਾ ਹੋ ਗਿਆ ਜੀ।
ਠੀਕ ਆ ਬਾਈ, ਇਹਦਾ ਰੇਟ ਬਾਈ?
ਇਹਦਾ ਪੱਚੀ ਹਜ਼ਾਰ ਜੀ।
ਠੀਕ ਆ। ਸੀਮਨ ਕਿਹੜੇ ਦਾ ਬਾਈ ਇਹ?
ਇਹ ਨਹੀਂ ਪਤਾ ਜੀ।
ਠੀਕ ਆ ਬਾਈ।
ਹਾਂ,
ਲੈ ਮਿੱਤਰੋ, ਸੀਮਨ ਦਾ ਕੋਈ ਪਤਾ ਨਹੀਂ, ਸਾਲ ਦਾ ਹੋ ਗਿਆ। ਪਿੱਛੋਂ ਵਿਖਾਈਏ ਬਾਈ, ਖੋਲਣ ਨੂੰ ਤਾਂ ਰਹਿਣ ਦੇ ਉਹਨੂੰ, ਕੋਈ ਨਾ
ਨਹੀਂ ਖੋਲ ਵੀ ਲੈਨੇ ਆ।
ਖੋਲਦੇ ਫਿਰ ਡਰਦਾ ਨਹੀਂ ਤਾਂ।
ਇਹ ਵੀ ਦੁੱਧ ਤੇ ਵ- ਜਿਵੇਂ ਮਰਜ਼ੀ ਸੀਸੀਆਂ ਨਾਲ ਪਿਆ ਲਓ ਕਿ ਜਿਵੇਂ ਮਰਜ਼ੀ ਖਵਾ ਲਓ ਇਹਨੂੰ।
ਅੱਛਾ, ਇਹ ਵੀ ਓਕੇ ਆ ਹੈ?
ਹਾਂ, ਓਕੇ।
ਠੀਕ ਆ, ਲਿਆ ਬਾਈ। ਲੈ ਮਿੱਤਰੋ, ਜੇ ਕਿਸੇ ਨੇ ਹਾਲੀ ਕੱਟਣ ਨੂੰ ਕੱਟਾ ਭਾਲਦੇ ਆ ਨਾ, ਤੇ ਹਾਲੀ ਵਾਲੇ ਮੁੱਲ ਦਾ ਕਿਉਂ ਵੀ ਇੱਕ ਤਾਂ ਬਈ ਹੈ ਮੰਨ ਲਈ ਚੰਗੀ ਮਾਂ ਦਾ, ਦੂਜੀ ਪੱਖ ਇਹ ਆ ਵੀ ਤੁਹਾਨੂੰ ਜਾ ਕੇ ਮਿਹਨਤ ਹੀ ਲਾਉਣੀ ਪੈਣੀ ਆ, ਤੇ ਸਾਲ ਦਾ ਹੁਣ ਇਹਨੇ ਹਾਲੀ ਟੌਰਾ ਨਾਲ ਨਿਕਲ ਜਾਣਾ। ਜੇ ਕਿਸੇ ਭਰਾ ਨੇ ਹਾਲੀ ਜੋੜਨਾ, ਇਹਨੂੰ ਹਾਲੀ ਕੱਢਣਾ, ਤਾਂ ਫਿਰ ਤੁਹਾਡੇ ਕੰਮ ਦਾ ਕੱਟਾ। ਪੱਚੀ ਹਜ਼ਾਰ ਰੁਪਏ ਮੁੱਲ ਆ ਬਈ ਇਹਦਾ?
ਹਾਂਜੀ ਹਾਂਜੀ।
ਠੀਕ ਆ, ਪੱਚੀ ਹਜ਼ਾਰ ਰੁਪਏ ਕੱਟੇ ਦਾ ਮੁੱਲ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਮਾਈ ਦਾ ਮੁੱਲ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਵੀ ਲੱਗਾ ਹੋਇਆ, ਤੇ ਨੋਟ ਵੀ ਕਰ ਲਓ। ਬਾਈ ਨੰਬਰ ਦੇਈ ਕਰਾਂ ਜੀ।
ਅਠਾਨਵੇਂ ਇੱਕ ਪਚਵੰਜਾ ਪੱਚੀ ਸੱਤ ਸੌ ਤਿੰਨ।
ਇੱਕ ਵਾਰੀ ਹੋਰ ਆਉਣ ਦਿਓ ਜੀ।
ਅਠਾਨਵੇਂ ਇੱਕ ਪਚਵੰਜਾ ਪੱਚੀ ਸੱਤ ਸੌ ਤਿੰਨ।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ, ਜਿਹੜੇ ਭਰਾ ਨੂੰ ਜਾਨਵਰ ਪਸੰਦ ਆ ਸੰਪਰਕ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ। ਜਿਉਂਦੇ।